ਇਸ ਵੇਲੇ ਦੀ ਵੱਡੀ ਖਬਰ ਚੋਣਾਂ ਦਾ ਡੰਕਾ ਵੱਜ ਚੁੱਕਿਆ ਜੀहां ਵਿਧਾਨ ਸਭਾ ਚੋਣਾਂ ਦੀ ਤਾਰੀਖ ਦਾ ਐਲਾਨ ਹੋ ਗਿਆ ਹਰਿਆਣਾ ਤੇ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਜਿਨ੍ਹਾਂ ਦੀ ਤਾਰੀਖ ਦਾ ਐਲਾਨ ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਕਾਨਫਰੰਸ ਦੌਰਾਨ ਕਰ ਦਿੱਤਾ ਹੈ ਦੱਸ ਦੇ ਕਿ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਪੜਾਵਾਂ ਦੇ ਵਿੱਚ VOTING ਹੋਵੇਗੀ ਪਹਿਲਾ ਪੜਾ 18 ਸਤੰਬਰ ਦੂਜਾ ਪੜਾ 25 ਸਤੰਬਰ ਤੀਜਾ ਪੜਾ 1 ਅਕਤੂਬਰ ਜਦ ਕੀ ਹਰਿਆਣਾ ਦੇ ਵਿੱਚ ਸਿਰਫ ਇੱਕ ਗੇਟ ਦੇ ਵਿੱਚ ਹੀ VOTING ਹੋਵੇਗੀ 1 ਅਕਤੂਬਰ ਨੂੰ ਹਰਿਆਣਾ ਦੇ ਵਿੱਚ VOTING ਹੋਵੇਗੀ ਅਤੇ ਦੋਨੋਂ ਰਾਜਾਂ ਦੇ ਇਕੱਠੇ ਨਤੀਜੇ 4 ਅਕਤੂਬਰ 2024 ਨੂੰ ਐਲਾਨੇ ਜਾਣਗੇ ਜੀਹਾਂ ਹਰਿਆਣਾ ਤੇ ਜੰਮੂ ਕਸ਼ਮੀਰ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਤਾਂ ਦੋਨੋਂ ਰਾਜਾਂ ਦੇ ਇਆ ਤਰੀਕਾ ਦਾ ਚੋਣ ਕਮਿਸ਼ਨ ਦੇ ਵੱਲੋਂ ਪ੍ਰੈਸ ਦੌਰਾਨ ਐਲਾਨ ਕਰ ਦਿੱਤਾ ਗਿਆ 18 ਸਤੰਬਰ 25 ਸਤੰਬਰ 1 ਅਕਤੂਬਰ ਇਹਨਾਂ ਤਰੀਕਾਂ ਨੂੰ ਜੰਮੂ ਕਸ਼ਮੀਰ ਦੇ ਵਿੱਚ VOTING ਹੋਵੇਗੀ ਜਦਕਿ ਹਰਿਆਣਾ ਦੇ ਵਿੱਚ ਸਿਰਫ 1 ਅਕਤੂਬਰ ਨੂੰ ਇੱਕ ਹੀ ਗੇੜ ਦੇ ਵਿੱਚ VOTING ਹੋਵੇਗੀ ਅਤੇ ਦੋਨੋਂ ਰਾਜਾਂ ਦੇ ਇਕੱਠੇ ਨਤੀਜੇ 4 ਅਕਤੂਬਰ 2024 ਨੂੰ ਐਲਾਨੇ ਜਾਣਗੇ ਜੀਹਾਂ ਵੱਡੀ ਖਬਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਇਸ ਵੇਲੇ ਦੀ ਦੱਸ ਦੇ ਕਿ ਜੰਮੂ ਕਸ਼ਮੀਰ ਦੇ ਵਿੱਚ 10 ਸਾਲਾਂ ਬਾਅਦ ਵਿਧਾਨ ਸਭਾ ਦੀ ਚੋਣ ਹੋਣ ਜਾ ਰਹੀ ਹੈ ਜਦ ਕਿ ਪੰਜਾਬ ਦੇ ਵਿੱਚ ਵੀ ਜ਼ਿਮਨੀ ਚੋਣਾ ਜਲਦ ਹੋਣ ਜਾ ਰਹੀਆਂ ਨੇ ਦੱਸਦੇ ਕਿ ਪੰਜਾਬ ਦੇ ਵਿੱਚ ਚਾਰ ਸਿੱਟਾਂ ਤੇ ਜ਼ਿਮਨੀ ਚੋਣਾ ਹੋਣ ਗਿਆ ਗਿੱਦੜ ਬਾਹ ਡੇਰਾ ਬਾਬਾ ਨਾਨਕ ਬਰਨਾਲਾ ਚੱਬੇਵਾਲ ਸੋ ਇਹਨਾਂ ਚਾਰ ਸਿੱਟਾਂ ਤੇ ਪੰਜਾਬ ਦੇ ਵਿੱਚ ਜ਼ਿਮਨੀ ਚੋਣਾ ਹੋਣ ਜਾ ਰਹੀਆਂ ਨੇ ਜਦ ਕਿ ਹਰਿਆਣਾ ਤੇ ਜੰਮੂ ਕਸ਼ਮੀਰ ਦੇ ਵਿੱਚ ਵੀ ਵਿਧਾਨ ਸਭਾ ਚੋਣਾਂ ਦਾ ਡੰਕਾ ਵੱਜ ਚੁੱਕਿਆ ਐ ਐਲਾਨ ਹੋ ਚੁੱਕਿਆ ਤਰੀਕਾ ਦੱਸ ਦਿੱਤੀਆਂ ਗਈਆਂ ਨੇ ਚੋਣ ਕਮਿਸ਼ਨ ਦੇ ਵੱਲੋਂ 18 25 ਨੰਬਰ ਅਤੇ 1 ਅਕਤੂਬਰ ਜੰਮੂ ਕਸ਼ਮੀਰ ਜਰ ਕੀ ਹਰਿਆਣਾ ਦੇ ਵਿੱਚ 1 ਅਕਤੂਬਰ ਨੂੰ ਵਿਧਾਨ ਸਭਾ ਦੀ ਚੋਣ ਹੋਵੇਗੀ